ਨਮਸਕਾਰ ਦੋਸਤੋ, RKG TV ਦੇਖ ਰਹੇ ਤਮਾਮ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਵਾਰਵਲ। ਗੱਲ ਸਮੇਂ ਦੇ ਕਰ ਲਈਏ, ਮੀਡੀਆ ਰਿਪੋਰਟਾਂ ਦੀ ਗੱਲ ਕਰ ਲਈਏ ਕਿ ਕੁਝ ਦਿਨ ਤੋਂ ਮੀਡੀਆ ਰਿਪੋਰਟਾਂ ਚੱਲ ਰਹੀਆਂ ਸਨ ਕਿ ਜਿਹੜਾ ਦਰਿਆ ਦਾ ਪਾਣੀ ਕਾਫੀ ਤਰ੍ਹਾਂ ਵੱਧ ਚੁੱਕਿਆ ਹੈ, ਫਿਰ ਦੁਬਾਰਾ ਜਿਹੜਾ ਦਰਿਆ ਦਾ ਪਾਣੀ ਵਧਣ ਦੀ ਸਥਿਤੀ ਸਾਹਮਣੇ ਆ ਰਹੀ ਹੈ। ਪਰ ਇਸ ਟਾਈਮ ਅਸੀਂ ਮੌਜੂਦ ਹਾਂ ਢਾਣੀ ਖਵਾਜਾ ਪੀਰ, ਢਾਣੀ ਮੁਨਸ਼ਾ ਰਾਮ ਦੇ ਤੇ ਮੌਜੂਦ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਲਗਭਗ ਜਿਹੜਾ ਦਰਿਆ ਦੀ ਸਥਿਤੀ ਜਿਹੜੀ ਹੈ, ਪਾਣੀ ਦੀ ਸਥਿਤੀ ਹੈ, ਜਿਹੜੀ ਇੱਥੋਂ ਢਾਣੀ ਤੋਂ ਦੱਸੀ ਜਾ ਰਹੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਜਿਹੜਾ ਪਿਛਾਂ ਤੋੜ ਤੱਕ, ਜਿਹੜਾ ਲਾਸਟ ਤੱਕ ਪਹੁੰਚਿਆ ਸੀਗਾ, ਉਸ ਤੋਂ ਘੱਟ ਤੋਂ ਘੱਟ ਵੀ 10 ਤੋਂ 15 ਫੁੱਟ ਦਾ ਪਾਣੀ ਨੀਵਾਂ ਹੋ ਚੁੱਕਿਆ ਹੈ। ਪਰ ਜਿਸ ਤਰ੍ਹਾਂ ਦੀਆਂ ਫੇਕ ਖਬਰਾਂ ਦੇ ਮੁਤਾਬਕ ਗੱਲ ਕਰ ਲਈਏ ਤਾਂ ਇਸ ਤਰ੍ਹਾਂ ਦੇ ਜਿਹੜੇ ਛੋਛਲੇ ਨਾ ਛੱਡੇ ਜਾਣ ਆਪਣੇ ਚਾਰ ਵਿਊ ਦੀ ਖਾਤਰ, ਲੋਕਾਂ ਨੂੰ ਕੋਈ ਚੈਨ ਦੀ ਨੀਂਦ ਸੌਣ ਦੇਣਾ। ਜਿਸ ਤਰ੍ਹਾਂ ਖਬਰਾਂ ਦੇ ਮੁਤਾਬਕ ਆ ਰਿਹਾ, ਗੱਲਾਂ ਸੁਣਨ ਨੂੰ ਆ ਰਹੀਆਂ ਕਿ ਪਿੱਛੋਂ ਪਾਣੀ ਤੇਜ਼ੀ ਨਾਲ ਬਹੁਤ ਜ਼ਿਆਦਾ ਛੱਡ ਦਿੱਤਾ ਗਿਆ ਹੈ। ਪਰ ਮੌਕੇ ਤੇ ਅਸੀਂ ਮੌਜੂਦ ਹਾਂ ਦਰਿਆ ਦੇ ਕੋਲ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਲਗਭਗ ਸਾਈਡ ਵੀ ਤੁਹਾਨੂੰ ਦਿਖਾ ਦਈਏ ਵੀ ਜਿਹੜਾ ਹੈ ਅੰਦਰ ਦੀ ਬਾਉਂਡਰੀ ਲਾਈਨ ਤੇ ਵੇਖ ਸਕਦੇ ਹੋ, ਘੱਟ ਤੋਂ ਘੱਟ ਵੀ 2 ਤੋਂ 3 ਫੁੱਟ ਪਾਣੀ ਨੀਵਾਂ ਹੈ। ਦੇਖ ਸਕਦੇ ਹੋ ਜਿਹੜਾ ਇੱਧਰ ਗੁਲਾਬੇ ਵਾਲੀ ਸਾਈਡ ਤੇ ਹੈ, ਕਾਫੀ ਜਗ੍ਹਾ ਜਿਹੜੀਆਂ ਖਾਲੀ ਹੋ ਚੁੱਕੀ ਹੈ, ਨੀਵੀਂ ਜਗ੍ਹਾ ਤੇ ਪਾਣੀ ਜ਼ਰੂਰ ਮੌਜੂਦ ਹੈ। ਤੇ ਇੱਥੋਂ ਸਾਹਮਣੇ ਤਸਵੀਰ 'ਚ ਦੇਖ ਸਕਦੇ ਹੋ ਜਿਹੜੀ ਰੇਤ ਹੈ ਬਿਲਕੁਲ ਸੁੱਕੀ ਤੇ ਸਾਫ਼ ਨਜ਼ਰ ਆ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਇਹ ਲੋਕਾਂ ਤੱਕ ਪਹੁੰਚ ਸਕੇ ਕਿ ਜਿਹੜੇ ਹਊਆ ਫੈਲਾਇਆ ਜਾ ਰਿਹਾ ਕਿ ਦਰਿਆ ਦੀ ਸਥਿਤੀ ਜਿਹੜੀ ਹੈ, ਦੁਬਾਰਾ ਤੋਂ ਜਿਹੜਾ ਪਾਣੀ ਵਧਦਾ ਹੋਇਆ ਨਜ਼ਰ ਆ ਰਿਹਾ। ਪਰ ਫਿਲਹਾਲ ਦੀ ਘੜੀ, ਕੁਝ ਦਿਨ ਪਹਿਲਾਂ ਵੀ ਇਸ ਜਗ੍ਹਾ ਦੀ ਲੋਕੇਸ਼ਨ ਤੇ ਕਵਰੇਜ ਕੀਤੀ ਸੀ ਤਾਂ ਉਸ ਟਾਈਮ ਵੀ ਜਿਹੜਾ 2 ਤੋਂ 2.5 ਫੁੱਟ ਪਾਣੀ ਘੱਟ ਸੀਗਾ ਤੇ ਅੱਜ ਵੀ ਉਸੇ ਹੀ ਸਥਿਤੀ ਤੇ ਪਾਣੀ ਖੜਾ, ਬਿਲਕੁਲ ਰੁਕ ਚੁੱਕਿਆ, ਨਾ ਵਧਿਆ ਨਾ ਘਟਿਆ। ਜਿਹੜੀ ਸਾਈਡ ਤੁਹਾਨੂੰ ਲੋਕੇਸ਼ਨ ਦਿਖਾ ਰਹੇ ਹਾਂ, ਇਸ ਸਾਈਡ ਬਾਰਡਰ ਪੱਟੀ ਦੇ ਨਾਲ ਜਿਹੜਾ ਗੁਲਾਬਾ ਪਿੰਡ ਹੈ, ਫਾਜ਼ਿਲਕਾ ਦਾ ਗੁਲਾਬਾ ਪਿੰਡ ਹੈ, ਇਸ ਤੋਂ ਪਾਰਲੀ ਸਾਈਡ ਤੇ। ਪਰ ਜਿਹੜੀ ਇਹ ਦਰਿਆ ਦੀ ਸਥਿਤੀ ਹੈਗੀ ਹੈ, ਜਿਹੜਾ ਪਾਣੀ ਇਸ ਟਾਈਮ ਚੱਲ ਰਿਹਾ ਹੈ। ਸਾਹਮਣੇ ਤਸਵੀਰਾਂ ਨੇ, ਜਿਹੜੀ ਰੇਤ ਹੈ ਇਕੱਠੀ ਹੋ ਕੇ ਪਈ ਹੈ, ਬਿਲਕੁਲ ਸੁੱਕੀ ਰੇਤ ਹੈ, ਉਹਨਾਂ ਤੇ ਬਿਲਕੁਲ ਪਾਣੀ ਨਹੀਂ ਹੈਗਾ। ਸਾਹਮਣੇ ਦੀਆਂ ਤਸਵੀਰਾਂ ਦਿਖਾ ਦਈਏ, ਜਿਹੜਾ ਖੇਤਾਂ ਦੇ ਵਿੱਚ ਪਾਣੀ ਹਾਲੀ ਮੌਜੂਦ ਹੈ।